ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਥੋੜ੍ਹਾ ਸਮਾਂ ਪਹਿਲਾਂ ਹੀ ਦੋਸਤੋ ਜਿਹੜੀ ਇੱਕ ਨਵੀਂ ਅਪਡੇਟ ਹੋਈ ਹੈ। ਸੋ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਥੋੜ੍ਹਾ ਸਮਾਂ ਪਹਿਲਾਂ ਉਹਨਾਂ ਨੇ ਟਵੀਟ ਕੀਤਾ। ਸੋ ਇੱਕ ਖੁਸ਼ਖਬਰੀ ਉਹਨਾਂ ਸਾਰੇ ਭੈਣ ਭਰਾਵਾਂ ਲਈ ਹੈ ਜਿਹੜੇ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਸੀ। ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇਸੇ ਤਰ੍ਹਾਂ ਹੀ ਪਿਆਰ ਜਿਹੜਾ ਉਹ ਆਪਣਾ ਬਣਾਈ ਰੱਖਿਓ। ਕਿਰਪਾ ਕਰਕੇ ਹਰ ਇੱਕ ਵੀਡੀਓ ਦੇ ਉੱਪਰ ਜੇ ਤੁਹਾਨੂੰ ਕੁਛ ਚੰਗਾ ਲੱਗਦਾ ਹੈ ਜਾਂ ਆਪਣੇ ਸੁਝਾਅ ਹੈ ਤਾਂ ਲਾਈਕ ਕਮੈਂਟਾਂ ਦੇ ਵਿੱਚ ਆਪਣਾ ਜ਼ਰੂਰ ਜਿਹੜੇ ਵਿਚਾਰ ਦਿਆ ਕਰੋ, ਇੱਕ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੋਂ ਉਹਨਾਂ ਨੇ ਟਵੀਟ ਕਰਦੇ ਹੋਏ ਕੀ ਕਿਹਾ ਜੀ? Big relief for higher education of Punjab, ਜਿਹੜੀ ਉਚੇਰੀ ਸਿੱਖਿਆ ਵਾਸਤੇ ਜਿਹੜੇ ਕੈਂਡੀਡੇਟਸ ਕਰ ਰਹੇ ਆ ਉਹਨਾਂ ਵਾਸਤੇ ਇੱਕ ਖੁਸ਼ਖਬਰੀ ਹੈ। Honourable Supreme Court has allowed Punjab government's request to let 1158 assistant professors and librarians continue in government college till new recruitment. So high court ਵੱਲੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਇਹਨਾਂ ਨੇ ਰਿਕੁਐਸਟ ਦਾਇਰ ਕੀਤੀ ਸੀ ਕਿ 1158 ਜਿਹੜੇ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਸੀ ਉਹਨਾਂ ਨੂੰ ਫਿਲਹਾਲ ਜਿੰਨਾ ਚਿਰ ਕੋਈ ਨਵੀਂ ਰਿਕਰੂਟਮੈਂਟ ਨਹੀਂ ਆਉਂਦੀ ਓਨਾ ਟਾਈਮ ਉਹਨਾਂ ਨੂੰ ਉਹਨਾਂ ਕਾਲਜਾਂ ਦੇ ਵਿੱਚ ਜਿਹੜਾ ਉਹ ਆਪਣਾ ਕੰਮ ਕਰਨ ਦਿੱਤਾ ਜਾਵੇ। So this ensures continuity of education for our students in government college. ਸੋ ਇਹ ਸਾਡੇ ਜਿਹੜੇ ਗਵਰਨਮੈਂਟ ਕਾਲਜਾਂ ਦੇ ਵਿੱਚ ਸਟੂਡੈਂਟਸ ਪੜ੍ਹਦੇ ਆ ਉਹਨਾਂ ਲਈ ਇੱਕ ਜਿਹੜੀ ਚੰਗੀ ਖੁਸ਼ਖਬਰੀ ਵਾਲੀ ਗੱਲ ਹੈ। So meanwhile Punjab government is also in process of filing a review petition to save the 1158 recruitments. ਸੋ ਜਿੰਨਾ ਚਿਰ ਪੰਜਾਬ ਗੌਰਮੈਂਟ ਇਸ ਦਾ ਰਿਵਿਊ ਕਰ ਰਹੀ ਹੈ ਉਹਨਾਂ ਨੂੰ ਬਚਾਉਣ ਦੇ ਲਈ, ਠੀਕ ਹੈ ਜੀ, ਇਹਨਾਂ ਪਟੀਸ਼ਨਸ ਨੂੰ। So and will put the strongest case forward. ਤੋਂ ਉਸ ਤੋਂ ਬਾਅਦ ਜਿਹੜਾ ਇਹ ਕੇਸ ਹੈ ਜਿਹੜਾ ਉਹ ਇੱਕ ਤਰ੍ਹਾਂ ਦਾ ਸਟਰੋਂਗੈਸਟ ਕੇਸ ਬਣ ਕੇ ਜਿਹੜਾ ਫਾਰਵਰਡ ਕੀਤਾ ਜਾਊਗਾ ਤਾਂ ਕਿ ਜਿਹੜੇ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਕਿਸੇ ਤਰੀਕੇ ਨਾਲ ਉਹਨਾਂ ਨੂੰ ਜਿਹੜੀ ਉਹਨਾਂ ਦੀ ਜੋਬ ਹੈ ਸਿਕਿਉਰ ਕੀਤੀ ਜਾ ਸਕੇ। ਸੋ ਉਹਨਾਂ ਸਾਰੇ ਹੀ ਭੈਣ ਭਰਾਵਾਂ ਲਈ ਜਿਹੜੀ ਉਹ ਖੁਸ਼ਖਬਰੀ ਹੈ ਇੱਕ ਵਾਰ ਫਿਲਹਾਲ। ਹਾਲਾਂਕਿ ਕਿਉਂਕਿ ਦੋਸਤੋ ਵੈਸੇ ਇਹ ਹੁੰਦਾ ਤਾਂ ਹੈ ਵੀ ਕਿਉਂਕਿ ਇੱਕ ਵਾਰੀ ਨੌਕਰੀ 'ਚ ਆ ਗਏ ਉਹਨੂੰ ਕੱਢਣਾ ਮੁਸ਼ਕਲ ਤਾਂ ਹੋ ਜਾਂਦਾ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਸੀਗਾ। ਠੀਕ ਹੈ ਜੀ। ਸੋ ਫਿਲਹਾਲ ਹੌਲੀ ਹੌਲੀ ਇਹ ਕੋਰਟ ਦੇ ਕੇਸ ਹੁੰਦੇ ਆ ਜਾਂ ਸਰਕਾਰਾਂ ਨੇ ਹੌਲੀ ਹੌਲੀ ਉਹਨੂੰ ਬਹਾਲ ਕਰ ਲਿਆ ਜਾਊਗਾ, ਤਕਰੀਬਨ ਉਮੀਦ ਤਾਂ ਇਹੀ ਹੈ, ਕਿਉਂਕਿ ਸਰਕਾਰ ਕਦੇ ਵੀ ਨਹੀਂ ਚਾਹੂਗੀ ਕਿ ਉਹਨਾਂ ਦਾ ਗਲਤ ਇੰਪ੍ਰੈਸ਼ਨ ਪਵੇ। ਠੀਕ ਹੈ ਜੀ। ਸੋ ਫਿਲਹਾਲ ਇਹਨਾਂ ਨੇ ਰਾਹਤ ਦਿੱਤੀ ਉਹਨਾਂ ਸਾਰੇ ਸਹਾਇਕ ਪ੍ਰੋਫੈਸਰਾਂ ਨੂੰ ਕਿ ਉਹਨਾਂ ਨੂੰ ਦੁਬਾਰਾ ਨੌਕਰੀ ਦੇ ਉੱਪਰ JOIN ਕਰ ਲਿਆ ਜਾਊਗਾ ਜਦੋਂ ਤੱਕ ਜਿਹੜੀ ਉਹ ਨਵੀਂ ਰਿਕੁਆਇਰਮੈਂਟ ਨਹੀਂ ਆਉਂਦੀ। ਠੀਕ ਹੈ ਜੀ। ਸੋ ਹੋ ਸਕਦਾ ਉਹਦੇ ਵਿੱਚ ਕਿਤੇ ਨਾ ਕਿਤੇ ਐਡਜਸਟ ਕਰ ਲਿਆ ਜਾਊਗਾ। ਇਹ ਸਾਰਾ ਤੁਹਾਨੂੰ ਪਤਾ ਵੀ ਰਾਜਨੀਤਿਕ ਬਹੁਤ ਭੈੜੀ ਚੀਜ਼ ਹੈ, ਇਹਦੇ ਵਿੱਚ ਬਹੁਤ ਜਿਵੇਂ ਕਹਿੰਦੇ ਵੀ ਗੁੰਝਲਦਾਰ ਕੰਮ ਹੈ। ਠੀਕ ਹੈ ਜੀ। ਸੋ ਆਪਣੇ ਆਪ ਹੀ ਇਹਨਾਂ ਦਾ ਕੁਛ ਨਾ ਕੁਛ ਹੱਲ ਜ਼ਰੂਰ ਹੋ ਜਾਊਗਾ। ਆਪਣੇ ਕੇਸਸ ਜਿਹੜੇ ਲਾ ਕੇ ਰੱਖਣ, ਜਿਹੜਾ ਮਿਹਨਤ ਉਹ ਕਰਦੇ ਰਹਿਣ। ਸੋ ਫਿਲਹਾਲ ਮੁਬਾਰਕ ਉਹਨਾਂ ਭੈਣ ਭਰਾਵਾਂ ਨੂੰ ਕਿ ਤੁਸੀਂ ਆਪਣੇ ਕਿੱਤੇ ਦੇ ਉੱਪਰ ਵਾਪਸ ਜਾ ਰਹੇ ਹੋ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਜਾਣਕਾਰੀ ਥੋੜ੍ਹੀ ਬਹੁਤ ਵੀ ਚੰਗੀ ਲੱਗਦੀ ਹੈ ਜਾਂ ਤੁਹਾਡੇ ਫਾਇਦੇ ਦੀ ਹੁੰਦੀ ਹੈ, ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ।
ਇੱਕ ਸਾਰੇ ਭੈਣ ਭਰਾਵਾਂ ਨੂੰ ਦੱਸ ਦਈਏ ਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਸੀ ਕਿ ਸਰ, ਜਿਹੜੇ ਜ਼ਿਲ੍ਹੇ ਤੋਂ ਬਾਹਰ ਇੰਟਰ ਡਿਸਟ੍ਰਿਕਟ ਜਿਹੜੀਆਂ ਬਦਲੀਆਂ, ਉਹ ਕਦੋਂ ਤੱਕ? ਸੋ ਫਿਲਹਾਲ ਤਕਰੀਬਨ 20 ਤਰੀਕ ਤੱਕ ਤਾਂ ਜਿਹੜਾ ਹੈਗਾ, ਕਿਉਂਕਿ 17 ਤਰੀਕ ਤੱਕ ਜਿਹੜੀ ਉਹ ਇੰਟਰ ਡਿਸਟ੍ਰਿਕਟ ਵਿਦਇਨ ਡਿਸਟ੍ਰਿਕਟਸ ਜਿਹੜਾ ਸੀਗਾ ਸੀ, ਉਹ ਕੰਪਲੀਟ ਹੋ ਗਿਆ। ਸੋ ਉਸ ਤੋਂ ਬਾਅਦ 20 ਤਰੀਕ ਤੱਕ ਫਿਲਹਾਲ ਤੁਹਾਨੂੰ ਵੇਟ ਕਰਨੀ ਪੈ ਸਕਦੀ ਹੈ। 20 ਤਰੀਕ ਤੋਂ ਬਾਅਦ ਨਵੀਂ ਅਪਡੇਟ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ ਬਦਲੀਆਂ ਦੇ ਸੰਬੰਧ ਵਿੱਚ। ਸੋ ਦੂਸਰਾ ਸੀਗਾ ਦੋਸਤੋ, ਜਿਹੜੇ ਪਟੀਸ਼ਨਸ ਨੇ, ਕਿਉਂਕਿ ਬਹੁਤ ਸਾਰੇ ਕਮੈਂਟਸ ਆਏ ਸੀ ਕਿ ਜਿਹੜੇ ਇੱਕ ਤਾਂ 3704 ਦੇ ਪਟੀਸ਼ਨ ਨਹੀਂ ਬਣੇ ਅਤੇ ਇੱਕ ਜਿਹੜੇ ਪਟੀਸ਼ਨਰਸ ਬਣੇ ਆ, ਤਾਂ ਤਕਰੀਬਨ ਅਗਸਤ ਤੋਂ ਲੈ ਕੇ ਅਗਸਤ ਦੇ ਲਾਸਟ ਤੱਕ ਅਤੇ 5 ਸਤੰਬਰ ਤੱਕ, ਅਖੀਰ 5 ਸਤੰਬਰ ਤੱਕ ਦਾ ਜਿਹੜਾ ਅਲਟੀਮੇਟਮ ਉਹ ਤਕਰੀਬਨ ਸੁਣਨ ਦੇ ਵਿੱਚ ਆਇਆ, ਠੀਕ ਹੈ ਜੀ। 5 ਸਤੰਬਰ ਤੱਕ ਜਿਹੜਾ ਉਹ ਟੀਚਰਸ ਨੇ ਜਾਂ ਜਿੰਨੇ ਵੀ ਪਟੀਸ਼ਨਸ ਨੇ ਕੇਸ ਲੱਗੇ ਆ, ਉਹਨਾਂ ਨੂੰ ਮਤਲਬ ਕੰਪਲੀਟ ਕਰ ਲਿਆ ਜਾਊਗਾ। ਸੋ ਜਿਹੜੇ ਬਾਅਦ ਦੇ ਵਿੱਚ ਕੇਸਸ ਲੱਗੇ ਆ, ਉਹਨਾਂ ਦਾ ਤਕਰੀਬਨ ਥੋੜ੍ਹੇ ਬਹੁਤ ਲੇਟ ਹੋ ਸਕਦਾ, ਸਤੰਬਰ ਐਂਡ ਤੱਕ ਹੋ ਸਕਦੇ ਆ, ਪਰ ਫਿਲਹਾਲ 5 ਸਤੰਬਰ ਤੱਕ ਜਿਹੜੇ ਉਹ ਸਾਰੇ ਕੇਸਾਂ ਦਾ ਨਿਪਟਾਰਾ ਕਰ ਲਿਆ ਜਾਊਗਾ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।